ਇਸ ਸਮਾਨੇ ਦੇ ਜਲਾਦਾ ਨੇ ਸਾਬਜਾਦਿਆਂ ਦੀਆਂ ਛਾਤੀਆਂ ਤੇ ਬਹਿ ਕੇ ਉਹ ਐਸੇ ਨੀਹਾਂ ਵਿੱਚ ਜਿਣੇ ਸਿੱਖੀ ਦੀ ਨੀਂਹ ਮਜ਼ਬੂਤ ਕਰ ਗਏ ਆ ਵੀ ਇੱਕ ਗੱਲ ਜਾਂਦੀਵਾਰੀ ਨਾ ਆ ਸੁਣ ਲਿਓ ਮੈਂ ਵੈਸੇ ਬੇਨਤੀ ਕਰਾਂਗਾ ਗੰਗੂ ਦੀ ਇੱਥੇ ਗੱਲ ਨਹੀਂ ਗਦਾਰ ਅੱਜ ਵੀ ਬੜੇ ਐ ਸਨ 84 ਵੇਲੇ ਵੀ ਗਦਾਰ ਬੜੇ ਅੱਜ ਵੀ ਜਿਉਂਦੇ ਐ ਕਈ ਅੱਜ ਵੀ ਗਦਾਰ ਉਹ ਜਿਉਂਦੇ ਐ ਗੰਗੂ ਦੀ ਔਲਾਦ ਸਾਡੇ ਵਿੱਚ ਨੇ ਜਿਹੜੇ ਧਿਆਨ ਨਾਲ ਸਾਡੇ ਵਿੱਚ ਨੇ ਜਿਹੜੇ ਗੰਗੂ ਦੀ ਔਲਾਦ ਉਹਨਾਂ ਸਾਰਿਆਂ ਨੂੰ ਹੀ ਹੈ ਇਹ ਇਹ ਸਾਰਿਆਂ ਲਈ ਹੈ ਆ ਲਾਈਨਾਂ ਜਿਹੜੀਆਂ ਨੇ ਨਾ ਉਹਨਾਂ ਸਾਰਿਆਂ ਗਦਾਰਾਂ ਲਈ ਨੇ ਜਿਹੜੇ ਉਹਨਾਂ ਨੂੰ ਲਾਨਤਾਂ ਹੀ ਪੈਂਦੀਆਂ ਸਾਰੀ ਜ਼ਿੰਦਗੀ ਲਾਨਤਾਂ ਹੀ ਪੈਂਦੀਆਂ ਨੀਆਂ ਵਿੱਚ ਤੇ ਚਿਣੇ ਗਏ ਧਿਆਨ ਨਾਲ ਸੁਣਿਓ ਇਕਾਗਰਤਾ ਭੰਗ ਨਾ ਹੋਣ ਦਿਓ ਗੁਰਮਖੋ ਇਹ ਉਹ ਸਾਰੇ ਗਦਾਰ ਸੁੰਨ ਜਿਹੜੇ ਅੱਜ ਵੀ ਅੱਜ ਵੀ ਪੰਜਾਬ ਦੀ ਧਰਤੀ ਤੇ ਬੈਠੇ ਆ ਅੱਜ ਵੀ ਜਿਹੜੇ ਬੇੜਾ ਰੋੜ ਰਹੇ ਐ ਸਿੱਖੀ ਦਾ ਅੱਜ ਵੀ ਬਨ ਕੇ ਨੀਲੀਆਂ ਬਨ ਕੇ ਉੱਪਰ ਦੀ ਪਾ ਕੇ ਗਾਤਰੇ ਜਿਨ੍ਹਾਂ ਨੇ ਗੰਦ ਪਾਤਾ ਐ ਅੱਜ ਉਹ ਸੁਣ ਇਹਨਾਂ ਲਾਈਨਾਂ ਨੂੰ ਜੋ ਮਰਜ਼ੀ ਕਰ ਲੋ ਤੁਸੀਂ ਗੰਗੂ ਦੀ ਲਾਈਨ ਵਿੱਚ ਹੀ ਖੜੇ ਹੋਣਾ ਤੁਸੀਂ ਤੁਹਾਡਾ ਸਾਬਜਾਨਿਆਂ ਵਾਲਾ ਰਤਬਾ ਨਹੀਂ ਤੁਹਾਨੂੰ ਮਿਲ ਜਾਣਾ ਤੁਸੀਂ ਗੰਗੂ ਦੇ ਪੁੱਤ ਹੀ ਵਜੋਗੇ ਜੋ ਮਰਜ਼ੀ ਕਰ ਲੋ ਤੁਸੀਂ ਤੁਹਾਡੀਆਂ ਕਰਤੂਤਾਂ ਦੱਸਦੀਆਂ ਨੇ ਤੁਸੀਂ ਸਿੱਖੀ ਦਾ ਬੇੜਾ ਕਰਕ ਕੀਤਾ ਹੈ ਕੋਈ ਕਸਰ ਨਹੀਂ ਤੁਸੀਂ ਛੱਡ ਰਹੇ ਹਰ ਤਰ੍ਹਾਂ ਦੀਆਂ ਗਲਤੀਆਂ ਅੱਜ ਕੱਲਾ ਮਾਫ ਕਰਨਾ ਮੈਂ ਇਸ ਮੌਕੇ ਦੇ ਉੱਤੇ ਕਹਿ ਦੇਣਾ ਚਾਹੁੰਦਾ ਆ ਸ਼ਕੰਦਰ ਸਿੰਘ ਮਲੂਕੇ ਦੀ ਆਈ ਨਾ ਵੀਡੀਓ ਆ ਗੰਦ ਪਾਉਣ ਵਾਲੇ ਬੰਦੇ ਅਕਾਲੀ ਦਲ ਅਕਾਲੀ ਦਲ ਚੁੱਕੀ ਫਿਰਦੇ ਆ ਲੋਗੋ ਤੁਸੀਂ ਕੀ ਲਾਇਆ ਤੇ ਕਰ ਕੀ ਰਹੇ ਹੋ ਤੁਹਾਡਾ ਨਾਮ ਕਿਹਦੇ ਨਾਲ ਜੁੜਦਾ ਹੈ ਕਰ ਕੀ ਰਹੇ ਹੋ ਤੁਸੀਂ ਲੱਖ ਲਾਂਤ ਹੈ ਤੁਹਾਡੇ ਜਿਉਣ ਦੇ ਤੁਹਾਡੀਆਂ ਦਾੜ੍ਹੀਆਂ ਤੁਹਾਡੇ ਘਾਤਰਿਆਂ ਤੁਹਾਡੀਆਂ ਪੱਗਾਂ ਦੇ ਲੱਖ ਲਾਂਤ ਹੈ ਤੇ ਲੱਖ ਲਾਂਤ ਹੈ ਉਹਨਾਂ ਸਿੱਖਾਂ ਦੇ ਜਿਹੜੇ ਇੰਨਾ ਕੁਝ ਵੇਖ ਕੇ ਵੀ ਅੱਜ ਨਹੀਂ ਬੋਲਦੇ ਲੱਖ ਲਾਂਤ ਉਹਨਾਂ ਪ੍ਰਚਾਰਕਾਂ ਦੇ ਸਾਡੇ ਵਰਗਾ ਬੰਦਾ ਮਾੜੀ ਜੀ ਕੋਈ ਗੱਲ ਕਰਦਾ ਫਤਵੇ ਲਾਉਣ ਤੱਕ ਜਾਂਦੇ ਆ ਵੱਡੀਆਂ ਵੱਡੀਆਂ ਵੀਡੀਓ ਬਣਾ ਕੇ ਪਾਉਂਦੇ ਆ ਮੰਜੀ ਸਾਹਿਬ ਦੇ ਹਾਲ ਤੋਂ ਕਥਾ ਕਰਦੇ ਆ ਐ ਕਰਤਾ ਜੀ ਵਿਦਵੀ ਕਰਤੀ ਜੀ ਅੱਜ ਤੁਹਾਡੀਆਂ ਜ਼ੁਬਾਨਾਂ ਕਿਉਂ ਬੰਦ ਨੇ ਅੱਜ ਮੰਜੀ ਸਾਹਿਬ ਦੇ ਹਾਲ ਤੋਂ ਬੋਲੋ ਵੀ ਮਲੂਕਿਆ ਤੂੰ ਬੜੀ ਵੱਡੀ ਗਲਤੀ ਕੀਤੀ ਹੈ ਅੱਜ ਬੋਲੋ ਵੀ ਮਲੂਕਿਆ ਸ਼ਰਮ ਕਰ ਤੂੰ ਅੱਜ ਕਹੋ ਤੁਸੀਂ ਸ਼ਿਕੰਦਰ ਨਾਂ ਲਿਖਾ ਕੇ ਕੋਈ ਸ਼ਿਕੰਦਰ ਬਾਦਸ਼ਾਹ ਵਰਗਾ ਨਹੀਂ ਬਣ ਜਾਂਦਾ ਅੱਜ ਜ਼ਬਾਨਾ ਖੋਲੋ ਤੁਹਾਡੀ ਜਮਾਨ ਨੂੰ ਕਿਉਂ ਤਾਲੇ ਲੱਗ ਗਏ ਆ ਗੰਦ ਪਾਇਆ ਇਹਨਾਂ ਲੋਕਾਂ ਨੇ ਆ ਲਾਨ ਤਾਂ ਜਿਹੜੀਆਂ ਆ ਲਾਈਨਾਂ ਨੇ ਇਹਨਾਂ ਵਾਸਤੇ ਨੇ ਕੱਲੇ ਗੰਗੂ ਵਾਸਤੇ ਨਹੀਂ ਸੁਣਿਓ ਜਦਾਂ ਦੀ ਲੈ ਵੇ ਗੰਗੂ ਪਾਪੀਆਂ ਲਾਨ ਤਾਂ ਸੰਭਾਲ ਵੇ ਜਿਣੇ ਗਏ ਨਾ ਹੁਣ ਨੀਹਾਂ ਚ ਹੋ ਗਏ ਨਾ ਸ਼ਹੀਦ ਪੈ ਗਈ ਤੇਰੇ ਕਾਲਜ ਇਹਨੂੰ ਠੰਡ ਆਹੀ ਚਾਹੁੰਦਾ ਸੀ ਨਾ ਤੂੰ ਆਹੀ ਚਾਹੁੰਦੇ ਹੋ ਤੁਸੀਂ ਸਾਰਾ ਕੁਝ ਆ ਚਾਹੁੰਦੇ ਹੋ ਪੈ ਗਈ ਤੇਰੇ ਕਾਲਜ ਇਹਨੂੰ ਠੰਡਾ ਵੇਖ ਲਾਂ ਤਾਂ ਸੰਭਾਲ ਹੁਣ ਸਾਰੀ ਜ਼ਿੰਦਗੀ ਜਿਹੜਾ ਤੇਰੇ ਲੰਗਾ ਕਿਹੜਾ ਪਿੰਡ ਆ ਗਿਆ ਸਿਹੇੜੀ ਇੱਥੇ ਦਾ ਸੀ ਉਹ ਗੰਗੂ ਉਹ ਗੰਦਾ ਗੰਗੂ ਇੱਥੋਂ ਦਾ ਸੀ ਉਹ ਗੰਦੇ ਵਿਗੜੇ ਹੋਏ ਬੰਦੇ ਇੱਥੋਂ ਦੇ ਆ ਉਹ ਉਹ ਲਾਂ ਤਾਂ ਬੈਂਦੀਂਗੀ ਰਹਿਣੀਆਂ ਨੇ ਤੁਸੀਂ ਬਚ ਨਹੀਂ ਸਕਦੇ ਲੈ ਵੇ ਗੰਘੂ ਪਾਪੀਆਂ ਲਹਨ ਤਾਂ ਸੰਭਾਲਵੇਂ ਨੀਹੱਤ ਸ਼ਹੀਦ ਹੋ ਗਏ ਗੋਬਿੰਦ لال ਮੇ ਨੀਹੱਤ ਸ਼ਹੀਦ ਹੋ ਗਏ ਤੁਸੀਂ ਬੜਿਆਂ ਦੀਆਂ ਧੜਕਣਾ ਰੋਕੀਆਂ ਨੇ ਓਏ ਤੁਸੀਂ ਬੜਿਆਂ ਦੀਆਂ ਧੜਕਣਾ ਰੋਕੀਆਂ ਤੁਸੀਂ ਬਾਬੇ ਜਰਨੈਲ ਸਿੰਘ ਵਰਗੀਆਂ ਦੀਆਂ ਧੜਕਣਾ ਰੋਕੀਆਂ ਨੇ ਤੁਸੀਂ ਤੁਸੀਂ بڑے ਪੁੱਤਰਾਂ ਮਾਮਾ ਦੇ ਪੁੱਤਾਂ ਦੀਆਂ ਧੜਕਣਾ ਰੋਕੀਆਂ ਨੇ ਕਿਤੇ ਇਕੱਲੇ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੀਆਂ ਧੜਕਣਾ ਰੋਕੀਆਂ ਨੇ ਤੁਸੀਂ ਤੁਸੀਂ ਬੜਿਆਂ ਦੇ ਦਿਲ ਧੜਕਦੇ ਜਿਹੜੇ ਰੋਕੇ ਆ ਤੁਸੀਂ ਤੁਸੀਂ ਗਦਾਰੀਆਂ ਕਰਕੇ ਧੜਕਣਾ ਰੋਕੀਆਂ ਨੇ ਬਹੁਤ ਬਹੁਤ ਧੜਕਣਾ ਰੋਕੀਆਂ ਤੁਸੀਂ ਬੱਚੇ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ ਤੇ ਮੋ ਕਾ ਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ ਮੈਂ ਆਪਣੇ ਮੈਂ ਆਪਣੇ ਵੀਰ ਦੀ ਧੜਕਣ ਰੁਕਦੀ ਵੇਖੀ ਏ ਇਸ ਸਾਲ ਵਿੱਚ ਹੈ ਵੇਖੀ ਮੇਰੇ ਨਾਲ ਬੈਠੇ ਤੇ ਗੱਲਾਂ ਕਰਦੇ ਦੀ ਮੈਂ ਟੜਕਲ ਰੋਕਦੀ ਤੁਸੀਂ ਰੋਕਦੇ ਹੋ ਟੜਕਣਾ ਉਹ ਨਾ ਉਹ ਨਾ ਮਰਦਾ ਜੇ ਤੁਸੀਂ ਮੇਰੀ ਵੀ ਟੜਕਲ ਰੋਕ ਦੇਣੀ ਸੀ ਤੁਸੀਂ ਮੇਰੀ ਟੜਕਣੀ ਰੋਕਣ ਆਏ ਸੀ ਤੁਸੀਂ ਰੋਕਦੇ ਹੋ ਤੁਸੀਂ ਟੜਕਣਾ ਲਾਂਤਾਂ ਹੀ ਪੈਣੀਆਂ ਤੁਹਾਨੂੰ ਨਿੱਕੇ ਨਿੱਕੇ ਬੱਚਿਆਂ ਦੇ ਪਿਓ ਲੱਭਦਾ ਕਿਤੇ ਪਿਓ ਲੱਭ ਪੁੱਛਦਾ ਤੁਹਾਨੂੰ ਕਿੱਥੇ ਸਾਡਾ ਪਿਓ ਦੱਸ ਕੀ ਵਿਗਾੜਿਆ ਉਹਨੇ ਤੁਹਾਡਾ ਹਰ ਹਰ ਬੱਚਾ ਸੋਚਦਾ ਮੇਰਾ ਪਿਓ ਘਰ ਆਵੇ ਪਤਾ ਹੀ ਨਹੀਂ ਕਿੰਨਿਆਂ ਕਦੀਆਂ ਧੜਕਣਾ ਰੋਕੀਆਂ ਤੁਸੀਂ ਲੱਖ ਲਾਂਤ ਤੁਹਾਡੇ ਤੇ ਲੱਖ ਲਾਂਤ ਤੁਹਾਡੇ ਵੱਡੇ ਆਕਾ ਜਿਹੜੇ ਤੁਹਾਡੇ ਤੁਸੀਂ ਲੱਖ ਲਾਂਖ ਤੁਹਾਡੇ ਗੁੰਡੇ ਬਣ ਕੇ ਤੁਸੀਂ ਗੁੰਡੇ ਸਿੱਖੀ ਦਾ ਬੇੜਾ ਕਰਕ ਕਰਦਾ ਤੁਸੀਂ ਲੱਖ ਲਾਂਖ ਤੁਹਾਡੇ ਏਦਾਂ ਦੇ ਬਣਾਇਆ ਸੀ ਕਿਤੇ ਗੰਗੂ ਦੀ ਔਲਾਦ ਬਣ ਕੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਬਲਣਾ ਸੀ ਗੰਗੂ ਦੀ ਔਲਾਦ ਬਣ ਕੇ ਤੁਸੀਂ ਮਾਫ ਕਰਨਾ ਗੁਰਮਖੋ ਮਾਫ ਕਰ ਮਾਫਤ ਕਈ ਵਾਰੀ ਜਜਬਾਤ ਇੰਨੇ ਕੰਟਰੋਲ ਚ ਨਹੀਂ ਰਹਿੰਦੇ ਆਪ ਮਰ ਜਾਓ ਕੋਈ ਫਰਕ ਨਹੀਂ ਪੈਂਦਾ ਜਦੋਂ ਕੋਈ ਬੱਚੇ ਪੁੱਛਦੇ ਆ ਨਾ ਸਾਡਾ ਪਿਓ ਨਾਲ ਬਹਿ ਕੇ ਗਿਆ ਸੀ ਮੁੜਿਆ ਕਿਉਂ ਫੇਰ ਬਹੁਤ ਦੁੱਖ ਲੱਗਦਾ ਜਦੋਂ ਕੋਈ ਪੁੱਛਦਾ ਵੀ ਸਾਡਾ ਪੁੱਤ ਪਿਓ ਕਿਧਰ ਗਿਆ ਤੁਹਾਡੇ ਨਾਲ ਬਹਿ ਕੇ ਗਿਆ ਸੀ ਕਿਧਰ ਗਿਆ ਆਪ ਮਰ ਜਾਓ ਫਿਰ ਕੋਈ ਗੱਲ ਵੱਖਰੀ ਹੈ ਮਾਫ ਕਰਨਾ ਗੁਰੂ ਕੋ ਮਾਫ ਕਰਨਾ ਇਹ ਗਦਾਰਾਂ ਇਹ ਇਹ ਸਿਸਟਮ ਇਦਾਂ ਦਾ ਬਣਿਆ ਹੋਇਆ ਹੈ ਜੀ ਪੜੋ ਜਰਾ ਕੋਸ਼ਿਸ਼ ਕਰੋ ਪੜੋ ਬੱਚਿਆਂ ਦੇ ਦਿਲਾਂ ਦੀਆਂ ਧੜਕਣਾ ਖਲੋ ਕਾਹਦਾ ਦੁੱਖ ਤੇਰੇ ਦਿਲ ਦੀਆ ਓਏ ਗੰਗਵਾ ਗੰਗਵਾ ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ ਤੈਨੂੰ ਕਾਹਦਾ ਦੁੱਖ ਤੂੰ ਤਾਂ ਚਾਹੁੰਦਾ ਹੀ ਏ ਸੀ ਤੇਰੇ ਦਿਲ ਦੀਆਂ ਹੋ ਗਈ ਹਾਜ਼ਰ ਹੋ ਕੇ ਸੁਣੋ ਬਸ ਹਾਂਜੀ ਅੱਜ ਖੁਸ਼ੀਆਂ ਨਾਲ ਚੱਲੀ ਅੱਜ ਖੁਸ਼ੀਆਂ ਨਾਲ ਚੱਲੀ ਮਸਤੀ ਦਿਚਾਲੂਵੇਂ ਨਹੀਂ ਹੱਤ ਸ਼ਹੀਦ ਹੋਗੇ ਗੋਬਿੰਦ ਲਾਲੂਵੇਂ ਨਹੀਂ ਹੱਤ ਸ਼ਹੀਦ ਹੋਗੇ ਗੋਬਿੰਦ ਲਾਲੂਵੇਂ ਬੇਗਾਨੀਓਂ ਸਿਆਦਨਾ ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ ਬੇਗੰਗੂ ਬੇਗਾਨੀਆਂ ਸੀ ਆਂਦਰਾਂ ਕਿਸੇ ਮੌ ਦੇ ਨਾਲ ਸੀ ਤੈਨੂੰ ਕੀ ਤੇਰੇ ਲੈਤਾ ਦੁਸ਼ਮਣ ਦੇ ਬਾਲ ਸੀ ਕੈਨੂ ਕੀਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲਸੀ ਉਹ ਵਿੱਚ ਆ ਕੀ ਮਾ ਅਤੇ ਸ਼ਹੀਦ ਹੋਗੇ ਗੋਬਿੰਦ ਨਾਲਵੇਂ ਨਹੀਂ ਹੱਜ ਸ਼ਹੀਦ ਹੋਗੇ ਗੋ